ਅਸੀਂ ਪੰਚਾਇਤਾਂ ਦੇ ਵਿੱਚ ਜੋ ਪੁਰਾਣਾ ਸਾਡਾ ਰਿਕਾਰਡ ਸੀ, ਜਦੋਂ ਮੈਂ ਦੂਸਰੀ ਪਾਰਟੀ ਸੀ, ਉਸ ਨੂੰ ਬੀਟ ਕਰਨਾ ਚਾਹੁੰਦੇ ਹਾਂ। ਔਰ ਮੈਨੂੰ ਇਹਨਾਂ ਦੇ ਜਿਹੜੇ ਮੇਰੇ ਸਪੋਰਟਰਸ ਨੇ, ਉਹਨਾਂ ਦੀਆਂ ਬਾਹਾਂ ਤੇ ਮੈਨੂੰ ਵਿਸ਼ਵਾਸ ਹੈ ਔਰ ਮੈਂ ਮਹਿਸੂਸ ਕਰਦਾ।
ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਫਗਵਾੜਾ ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ! ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਫਗਵਾੜਾ ਜਿੰਦਾਬਾਦ! ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ!
ਆਮ ਆਦਮੀ ਪਾਰਟੀ ਵਿਧਾਨ ਸਭਾ ਹਲਕਾ ਫਗਵਾੜਾ ਦੇ ਇੰਚਾਰਜ ਜੋਗਿੰਦਰ ਸਿੰਘ ਮਾਨ ਨੇ ਪੰਜਾਬ ਸਰਕਾਰ ਵੱਲੋਂ ਜਨਵਰੀ ਮਹੀਨੇ ਵਿੱਚ ਕਰਵਾਈਆਂ ਜਾ ਰਹੀਆਂ ਪੰਚਾਇਤੀ ਚੋਣਾਂ ਦੀਆਂ ਤਿਆਰੀਆਂ ਸੰਬੰਧੀ ਆਪਣੇ ਗ੍ਰਹਿ ਵਿਖੇ ਮੀਟਿੰਗ ਕੀਤੀ, ਜਿਸ ਵਿੱਚ ਸੀਨੀਅਰ ਆਗੂ ਦਲਜੀਤ ਸਿੰਘ ਰਾਜੂ, ਹਰਨੂਰ ਸਿੰਘ ਹਰਜੀਮਾਨ, ਬਲਾਕ ਪ੍ਰਧਾਨ ਵਰੁਣ ਬੰਗੜ, ਬਲਾਕ ਪ੍ਰਧਾਨ ਫੌਜੀ ਸ਼ੇਰਗਿੱਲ ਤੋਂ ਇਲਾਵਾ ਦਰਜਨਾਂ ਪਿੰਡਾਂ ਦੇ ਸਰਪੰਚਾਂ ਅਤੇ ਪੰਚਾਇਤ ਮੈਂਬਰਾਂ ਨੇ ਸ਼ਮੂਲੀਅਤ ਕੀਤੀ। ਇਸ ਦੌਰਾਨ ਪੰਚਾਇਤੀ ਚੋਣਾਂ ਦੀਆਂ ਤਿਆਰੀਆਂ ਸੰਬੰਧੀ ਡੂੰਘਾਈ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਜੋਗਿੰਦਰ ਸਿੰਘ ਮਾਨ ਨੇ ਹਾਜ਼ਰ ਸਰਪੰਚਾਂ, ਪੰਚਾਂ ਅਤੇ ਪਾਰਟੀ ਵਲੰਟੀਅਰਾਂ ਅਤੇ ਸਮਰਥਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਚਾਇਤੀ ਚੋਣਾਂ ਦੀ ਤਿਆਰੀ ਵਿੱਚ ਕੋਈ ਕਸਰ ਬਾਕੀ ਨਾ ਛੱਡੀ ਜਾਵੇ। ਉਹਨਾਂ ਵਲੰਟੀਅਰਾਂ ਨੂੰ ਹਦਾਇਤ ਕੀਤੀ ਕਿ ਉਹ ਭਗਵੰਤ ਮਾਨ ਸਰਕਾਰ ਵੱਲੋਂ ਕਰਵਾਏ ਗਏ ਪੇਂਡੂ ਵਿਕਾਸ ਕਾਰਜਾਂ ਅਤੇ ਆਪ ਸਰਕਾਰ ਦੀਆਂ ਹੁਣ ਤੱਕ ਦੀਆਂ ਪ੍ਰਾਪਤੀਆਂ ਨੂੰ ਲੋਕਾਂ ਤੱਕ ਪਹੁੰਚਾਉਣ। ਉਹਨਾਂ ਜਿੱਥੇ ਪੇਂਡੂ ਵਿਕਾਸ ਨੂੰ ਮੁੱਖ ਰੱਖਦਿਆਂ ਸਰਬਸੰਮਤੀ ਨਾਲ ਪੰਚਾਇਤਾਂ ਦੇ ਗਠਨ ਤੇ ਜ਼ੋਰ ਦਿੱਤਾ ਅਤੇ ਇਸ ਮੌਕੇ ਸੀਨੀਅਰ ਆਗੂ ਦਲਜੀਤ ਰਾਜੂ ਦਰਵੇਸ਼ ਪਿੰਡ ਨੇ ਗੱਲਬਾਤ ਕਰਦਿਆਂ ਹੋਰ ਕੀ ਕੁਝ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਪੰਚਾਇਤ ਚੋਣਾਂ ਦੇ ਉਤਸ਼ਾਹ ਨੂੰ ਦੇਖਦੇ ਹੋਇਆਂ ਅੱਜ ਵਰਕਰਾਂ ਜਿਹੜੇ ਆਏ ਨੇ, ਮੈਂ ਕਹਿ ਸਕਦਾ ਕਿ 60-70 ਪਿੰਡਾਂ ਦੇ ਪੰਚਾਇਤਾਂ ਆਈਆਂ ਨੇ, ਹਾਜ਼ਰ ਨੇ, ਆਪਣੇ ਨਾਲ ਸਾਥੀਆਂ ਨੂੰ ਲੈ ਕੇ, ਪੰਚਾਇਤ ਮੈਂਬਰ ਨਾਲ ਲੈ ਕੇ, ਸੰਮਤੀ ਮੈਂਬਰ, ਪੰਚਾਇਤ ਦੇ ਪੁਰਾਣੇ ਜਿਹੜੇ ਸਰਪੰਚਸ, ਪੰਚਸ, ਲੰਬੜਦਾਰ ਔਰ ਜਿਹੜੇ ਸਾਡੇ ਚੌਧਰੀ ਨੇ ਪਾਰਟੀ ਦੇ, ਉਹ ਸਾਰੇ ਇੱਥੇ ਹਾਜ਼ਰ ਨੇ, ਬਲਾਕ ਪ੍ਰੈਜ਼ੀਡੈਂਟ ਸਾਰੇ ਹਾਜ਼ਰ ਨੇ। ਮੈਨੂੰ ਖੁਸ਼ੀ ਹੈ ਕਿ ਮੈਂ ਇਤਨੀ ਮੈਨੂੰ ਕਹਿਣਾ ਚਾਹੀਦਾ ਹੈ, ਗੁਰੂ ਦੀ ਕਿਰਪਾ ਨਾਲ ਸਾਡੀ ਉਮੀਦ ਤੋਂ ਵੱਧ ਜਿਹੜੇ ਉਹ ਸਾਡੇ ਵਰਕਰ ਆਏ ਨੇ। ਅਸੀਂ ਬਹੁਤ ਅੱਜ ਹਰਜੀ ਮਾਨ, ਉਹਦੇ ਸਾਰੇ ਸਾਥੀ, ਅਸੀਂ ਅੱਜ ਬਹੁਤ ਮਜ਼ਬੂਤ, ਮੈਂ ਆਪਣੇ ਆਪ ਨੂੰ ਇਹ ਸਮਝਦਾ ਕਿ ਜੋ ਮੇਰੀ ਮਿਹਨਤ ਜਾਂ ਰਾਜੂ ਦੀ, ਹਰਜੀ ਦੀ ਮਿਹਨਤ ਹੈ, ਉਹ ਜ਼ਰੂਰ ਫਲ ਲੈ ਕੇ ਆਏਗੀ। ਅਸੀਂ ਪੰਚਾਇਤਾਂ ਦੇ ਵਿੱਚ ਜੋ ਪੁਰਾਣਾ ਸਾਡਾ ਰਿਕਾਰਡ ਸੀ, ਜਦੋਂ ਮੈਂ ਦੂਸਰੀ ਪਾਰਟੀ ਸੀ, ਉਸ ਨੂੰ ਬੀਟ ਕਰਨਾ ਚਾਹੁੰਦੇ ਹਾਂ। ਔਰ ਮੈਨੂੰ ਇਹਨਾਂ ਦੇ ਜਿਹੜੇ ਮੇਰੇ ਸਪੋਰਟਰਸ ਨੇ, ਉਹਨਾਂ ਦੀਆਂ ਬਾਹਾਂ ਤੇ ਮੈਨੂੰ ਵਿਸ਼ਵਾਸ ਹੈ ਔਰ ਮੈਂ ਮਹਿਸੂਸ ਕਰਦਾ ਕਿ ਉਸ ਗੱਲ ਨੂੰ ਇਹ ਐਨ ਮੈਨ ਜਿਹੜੇ ਉਹ ਬਣਾਉਣਗੇ ਔਰ ਮਨਾਵਾਂਗੇ ਅਸੀਂ।
ਸਰ, ਅੱਜ ਦੀ ਜਿਹੜੀ ਮੀਟਿੰਗ ਰੱਖੀ ਹੈ, ਕਿਸ ਸੰਬੰਧ ਵਿੱਚ ਮੀਟਿੰਗ?
ਅੱਜ ਜਿਹੜੀ ਮੀਟਿੰਗ ਆ, ਸਰਦਾਰ ਜੋਗਿੰਦਰ ਸਿੰਘ ਮਾਨ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਦੇ ਗ੍ਰਹਿ ਵਿਖੇ ਹੋਈ ਆ। ਜਿਹੜੀਆਂ ਆਉਣ ਵਾਲੀ ਪੰਚਾਇਤੀ ਚੋਣਾਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਉਹਦੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਗਈ ਆ। ਸਾਰੇ ਹੀ ਵਰਕਰਾਂ ਨੂੰ ਬੁਲਾਇਆ ਗਿਆ, ਜਿਨ੍ਹਾਂ ਵਿੱਚ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ, ਵਰਕਰ ਸਾਰੇ ਆਏ ਆ ਔਰ ਉਹਨਾਂ ਨੂੰ ਦੱਸਿਆ ਵੀ ਵਾਰਡਬੰਦੀ ਜਿਹੜੀ ਆ, ਵੋਟਾਂ ਦੀ ਸੋਧ ਹੋ ਰਹੀ ਆ। ਜਿੰਨੇ ਜਿੰਨੇ ਵੀ ਆਪਣੇ ਪਿੰਡ ਦੇ ਵਾਰਡ ਦੇ ਜਾਂ ਵੋਟ ਕਿਸੇ ਦੀ ਗਲਤ ਕਿਸੇ ਵਾਰਡ 'ਚ ਪੈ ਗਈ ਆ ਜਾਂ ਸਹੀ ਕਰਵਾਉਣੀ ਆ, ਉਹ ਬੀਡੀਓ ਦਫ਼ਤਰ ਜਾ ਕੇ ਆਪਣੇ ਸੰਬੰਧਿਤ ਜਿਹੜੇ ਸੈਕਟਰੀ ਆ, ਉਹਨਾਂ ਨਾਲ ਸੰਪਰਕ ਕਰਨ। ਔਰ ਕਿਉਂਕਿ ਇਲੈਕਸ਼ਨ ਆ, ਸਰਕਾਰ ਕਿਸੇ ਵੀ ਟਾਈਮ ਐਲਾਨ ਕਰ ਸਕਦੀ ਹੈ। ਬਹੁਤ ਜਲਦੀ ਪੰਚਾਇਤੀ ਔਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣੀਆਂ ਔਰ ਫਗਵਾੜੇ ਦੇ ਵਿੱਚ 2018 ਵਾਲਾ ਇਤਿਹਾਸ ਜਿਹੜਾ ਇਤਿਹਾਸ ਦੁਬਾਰਾ ਦੁਹਰਾਇਆ, ਇਤਿਹਾਸ ਜਿਹੜਾ ਦੁਬਾਰਾ ਜਿਹੜਾ ਦੁਹਰਾਇਆ ਜਾਊਗਾ। ਔਰ ਜਿਹੜੇ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਸੀ ਅੱਜ, ਕਿਉਂਕਿ ਇਲੈਕਸ਼ਨ ਜਿਹੜੀ ਪਿੰਡਾਂ ਦੀ ਪੰਚਾਇਤ ਜਿਹੜੀ ਇਲੈਕਸ਼ਨ ਹੁੰਦੀ ਹੈ, ਪਾਰਟੀਬਾਜ਼ੀ ਦੀ ਨਹੀਂ ਹੁੰਦੀ। ਉਹ ਪਿੰਡ ਦਾ ਜਿਹੜਾ ਵਧੀਆ ਹੁੰਦਾ, ਉਹ ਪਿੰਡ ਦੇ ਲੋਕਾਂ ਨੇ ਵੋਟ ਪਾਉਣੀ ਹੁੰਦੀ ਹੈ, ਉਹ ਸਿੰਬਲ ਤੋਂ ਬਿਨਾਂ ਹੁੰਦੀ ਆ। ਔਰ ਸਾਰੇ ਵਰਕਰਾਂ ਨੂੰ ਇਹੀ ਕਿਹਾ ਵੀ ਆਪਣੀ ਵੋਟਾਂ ਦੀ ਸੋਧ ਕਰਾਈ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਅੱਜ ਪਿੰਡਾਂ ਤੋਂ ਆਏ ਆ।
ਸਰ, ਇਹ ਕਦੋਂ ਤੱਕ ਉਮੀਦ ਕੀਤੀ ਜਾਵੇ?
ਜਨਵਰੀ ਦੇ ਵਿੱਚ ਇਲੈਕਸ਼ਨ ਸਰਕਾਰ ਕਰਾ ਸਕਦੀ, ਕਿਉਂਕਿ 30 ਜਿਹੜੀ ਆ ਆਪਣੀ ਦਸੰਬਰ ਨੂੰ ਚੋਣ ਜਿਹੜੀ ਆ ਉਹਦੀ ਖਤਮ ਹੋ ਜਾਣੀ ਹੈ, ਜਦ ਮਨਿਆਦ ਜਿਹੜੀ ਆ ਸਰਪੰਚ ਦੀ। ਸਰਕਾਰ ਕਿਸੇ ਵੀ ਟਾਈਮ ਐਲਾਨ ਕਰ ਸਕਦੀ ਆ।